ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਵਾਲੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਕਿ ਹੋਲੇ ਮਹੱਲੇ ਦੇ ਦਿਨ ਜਿਹੜੇ ਆ ਉਹ ਸਿਰ ਤੇ ਆਉਣ ਵਾਲੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ੍ਹ ਸੱਤ ਤਰੀਕ ਨੂੰ ਜਿਹੜਾ ਆ ਹੋਲੀਆਂ ਦੇ ਦਿਨ ਸ਼ੁਰੂ ਹੋ ਜਾਣਗੇ ਤੇ ਹੋਲਾ ਮਹੱਲਾ ਵੀ ਜਿਹੜਾ ਆ ਤੇਰਾਂ, ਚੌਦਾਂ, ਪੰਦਰਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਊਨੇ ਦੇ ਵਿੱਚ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਉੱਤੇ ਵੀ ਹੋਲਾ ਮਹੱਲਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ ਤੇ ਪੰਜਾਬ ਭਰ ਤੋਂ ਸੰਗਤਾਂ ਜਿਹੜੀਆਂ ਨੇ ਉਹ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਆ ਉਹ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਉੱਤੇ ਹੋਲੇ ਮਹੱਲੇ ਦੇ ਉੱਤੇ ਦਰਸ਼ਨ ਮੇਲਾ ਕਰਨ ਲਈ ਜਾਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਪੰਜਾਬ ਭਰ ਤੋਂ ਜਾਂਦੀਆਂ ਨੇ, ਨਾਲ ਦੀ ਨਾਲ ਇੱਧਰੋਂ ਉੱਧਰੋਂ ਵੀ ਬਹੁਤ ਸਾਰੀਆਂ ਸੰਗਤਾਂ ਜਾਂਦੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡਾ ਅਪਡੇਟ ਜਿਹੜਾ ਆ ਉਹ ਨਿਕਲ ਕੇ ਸਾਹਮਣੇ ਆਇਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਊਨੇ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਐਲਾਨ ਕਰਦੇ ਹੋਏ ਕਿਹਾ ਆ ਕਿ ਜੇਕਰ ਤੁਸੀਂ ਇਹ ਵਡਭਾਗ ਸਿੰਘ ਤੇ ਹੋਲੇ ਮਹੱਲੇ ਤੇ ਆਉਂਦੇ ਹੋ, ਹੋਲੀਆਂ ਦੇ ਵਿੱਚ ਆਉਂਦੇ ਹੋ, ਦਰਸ਼ਨ ਮੇਲਾ ਕਰਨ ਦੇ ਆਉਂਦੇ ਹੋ ਤੇ ਜੀ ਸਦਕੇ ਆਓ, ਪਰ ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਨੇ ਗੱਲਬਾਤ ਕਰਦਿਆਂ ਇਹ ਗੱਲ ਕਹੀ ਜੋ ਕਿ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਮਿਲੀ ਏ, ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕਰ ਦਈਏ। ਉਹ ਗੱਲਬਾਤ ਇਹ ਆ ਕਿ ਜੇਕਰ ਤੁਸੀਂ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਉੱਤੇ ਊਨੇ ਦੇ ਵਿੱਚ ਜਾਂਦੇ ਹੋ, ਦਰਸ਼ਨ ਮੇਲੇ ਦੇ ਲਈ ਜਾਂਦੇ ਹੋ, ਤਾਂ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਦੇ ਤੇ ਹੋ ਸਕਦਾ ਆ ਤੁਹਾਡੇ ਨਾਲ ਕੁਝ ਉੱਨੀ ਇੱਕੀ ਹੋ ਜਾਵੇ। ਇਹ ਗੱਲਾਂ ਬਾਤਾਂ ਕੀ ਨੇ? ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਘਰੋਂ ਕੋਈ ਸਵਾਰੀ ਲੈ ਕੇ ਜਾਂਦੇ ਹੋ ਤਾਂ ਉਹ ਸਵਾਰੀ ਜਿਹੜੀ ਹੈ ਸਵਾਰੀ ਹੋਵੇ, ਨਾ ਕਿ ਮਾਲ ਢੋਣ ਵਾਲੀ ਸਵਾਰੀ ਹੋਵੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨਾਂ ਦੇ ਲਈ ਜਾ ਰਹੇ ਹੋ ਤੇ ਕਦੇ ਵੀ ਕੋਈ ਵੀ ਐਸੀ ਗੱਡੀ ਦਾ ਇਸਤੇਮਾਲ ਨਾ ਕਰੋ ਜੋ ਕਿ ਭਾਰ ਢੋਣ ਵਾਲੀਆਂ ਹੋਵਣ, ਜਿਵੇਂ ਕਿ ਟਰਾਲੀਆਂ, ਟਰੈਕਟਰ ਟਰਾਲੀਆਂ ਅਤੇ ਨਾਲ ਦੀ ਨਾਲ ਟਰਾਲੇ, ਨਾਲ ਦੀ ਨਾਲ ਟਰੱਕ, ਛੋਟੇ ਹਾਥੀ ਅਤੇ ਹੋਰ ਵੀ ਕਈ ਜਿਹੜੇ ਜਿਹੜੇ ਐਸੇ ਟੈਂਪੂ ਨੇ ਜਿਹੜੇ ਕਿ ਸਵਾਰੀਆਂ ਨਹੀਂ ਮਾਲ ਢੋਣ ਵਾਲੇ ਨੇ। ਜੇਕਰ ਤੁਸੀਂ ਉਹਨਾਂ ਨੂੰ ਲੈ ਕੇ ਬਾਬਾ ਵਡਭਾਗ ਸਿੰਘ ਜੀ 'ਤੇ ਜਾਂਦੇ ਹੋ ਤਾਂ ਊਨੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ 'ਤੇ ਕਹਿ ਦਿੱਤਾ ਗਿਆ ਕਿ ਇਹਨਾਂ ਗੱਡੀਆਂ ਦਾ ਚਲਾਨ ਕੀਤਾ ਜਾਏਗਾ ਅਤੇ ਇਹ ਗੱਡੀਆਂ ਜਿਹੜੀਆਂ ਨੇ ਖਾਸ ਕਰਕੇ ਹਿਮਾਚਲ ਦੇ ਵਿੱਚ ਐਂਟਰ ਨਹੀਂ ਹੋਣ ਦਿੱਤੀਆਂ ਜਾਣਗੀਆਂ। ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ 'ਤੇ ਜਾਣ ਵਾਲੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਜੇਕਰ ਤੁਸੀਂ ਭਾਰ ਢੋਣ ਵਾਲੀਆਂ, ਸਮਾਨ ਢੋਣ ਵਾਲੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਲੈ ਕੇ, ਸਵਾਰੀ ਲੈ ਕੇ ਉਹਨਾਂ ਦੇ ਉੱਤੇ ਜਾਂਦੇ ਹੋ ਬਾਬਾ ਵਡਭਾਗ ਸਿੰਘ ਜੀ ਤੇ ਸੰਗਤ ਲੈ ਕੇ ਜਾਂਦੇ ਹੋ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨ ਕਰਨ ਦੇ ਵਾਸਤੇ, ਤੇ ਫਿਰ ਤੁਹਾਡੇ ਉੱਤੇ ਜਿਹੜੀ ਹੈ ਕਾਰਵਾਈ ਵੀ ਹੋ ਸਕਦੀ ਹੈ। ਤੇ ਨਾਲ ਦੀ ਨਾਲ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਵਡਭਾਗ ਸਿੰਘ ਦੀਆਂ ਸੰਗਤਾਂ ਦੇ ਦਰਸ਼ਨ ਕਰਨ ਤੋਂ ਤੁਸੀਂ ਖੁੰਝ ਸਕਦੇ ਹੋ, ਕਿਉਂਕਿ ਨੋ ਐਂਟਰੀ ਦਾ ਜਿਹੜਾ ਆ ਉਹ ਐਲਾਨ ਕਰ ਦਿੱਤਾ ਗਿਆ ਆ ਹਿਮਾਚਲ ਦੇ ਵਿੱਚ। ਭਾਰ ਢੋਣ ਵਾਲੀਆਂ ਗੱਡੀਆਂ ਤੇ ਜੇਕਰ ਤੁਸੀਂ ਸਵਾਰੀ ਲੈ ਕੇ, ਸੰਗਤ ਲੈ ਕੇ ਜਾਂਦੇ ਹੋ ਤਾਂ ਉਹਨਾਂ ਗੱਡੀਆਂ ਨੂੰ ਹਿਮਾਚਲ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਵੇਗਾ। ਤੇ ਜੇਕਰ ਤੁਸੀਂ ਵੀ ਤਿਆਰੀ ਕਰਦੇ ਪਏ ਹੋ ਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਨਾਲ ਦੀ ਨਾਲ ਇੱਕ ਹੋਰ ਵੀ ਜਿਹੜੀ ਉਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਜੇਕਰ ਤੁਸੀਂ ਉੱਥੇ ਲੰਗਰ ਲਗਾ ਰਹੇ ਹੋ ਜਾਂ ਲੰਗਰ ਖਾ ਰਹੇ ਹੋ ਤਾਂ ਜਿਹੜੀ ਪਲਾਸਟਿਕ ਆ ਉਹਦਾ ਵੀ ਧਿਆਨ ਰੱਖੋ। ਪਲਾਸਟਿਕ ਨੂੰ ਇਸ ਤਰੀਕੇ ਦੇ ਨਾਲ ਯੂਜ ਕਰੋ ਕਿ ਜਿਹੜੀ ਪਲਾਸਟਿਕ ਹੈ ਇੱਕ ਜਗ੍ਹਾ ਰੱਖੀ ਜਾਵੇ, ਇੱਧਰ ਉੱਧਰ ਨਾ ਖਿਲਾਰੀ ਜਾਵੇ। ਤਾਂ ਹੋ ਸਕਦਾ ਆ ਕਿ ਇਸ ਪਲਾਸਟਿਕ ਨੂੰ ਜਿਹੜਾ ਆ ਆਪਣੀਆਂ ਆਪਣੀਆਂ ਬੋਰੀਆਂ ਦੇ ਵਿੱਚ ਪਾ ਕੇ ਕਹਿੰਦੇ ਨੇ ਕਿ ਵਾਪਸ ਲੈ ਕੇ ਜਾਇਆ ਜਾਵੇ। ਇਹ ਦੋ ਅਪਡੇਟ ਜਿਹੜੇ ਨੇ ਉਹ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆਏ ਨੇ, ਜਿਹੜਾ ਕਿ ਹਿਮਾਚਲ ਦੇ ਵਿੱਚ ਊਨੇ ਦੇ ਵਿੱਚ ਖਾਸ ਕਰਕੇ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਤੇ ਅਗਰ ਤੁਸੀਂ ਹੋਲੇ ਮਹੱਲੇ ਦੇ ਉੱਤੇ ਦਰਸ਼ਨ ਕਰਨ ਜਾਂਦੇ ਹੋ, ਹੋਲੀਆਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਹੋ ਤੇ ਭਾਰ ਢੋਣ ਵਾਲੀਆਂ ਗੱਡੀਆਂ ਦੇ ਲਈ ਸਪੈਸ਼ਲੀ ਤੁਹਾਨੂੰ ਦੱਸ ਦਈਏ ਕਿ ਇਹ ਕੰਮ ਨਾ ਕੀਤਾ ਜਾਵੇ। ਭਾਰ ਢੋਣ ਵਾਲੀਆਂ ਗੱਡੀਆਂ ਲੈ ਕੇ ਜਿਹੜਾ ਆ ਉਹ ਨਾ ਜਾਇਆ ਜਾਏ। ਇਹਨਾਂ ਗੱਡੀਆਂ ਦੇ ਉੱਤੇ ਸਖਤ ਪਾਬੰਦੀ ਹੈ। ਭਾਰ ਢੋਣ ਵਾਲੀਆਂ ਖਾਸ ਕਰਕੇ ਜਿਹੜੀਆਂ ਗੱਡੀਆਂ ਨੇ, ਤੁਹਾਨੂੰ ਦੱਸ ਦਈਏ ਟਰੈਕਟਰ ਟਰਾਲੀ ਜਾਂ ਟਰਾਲੇ, ਟਰੱਕ ਜਾਂ ਫਿਰ ਛੋਟੇ ਹਾਥੀ ਜਿਹੜੇ ਕਿ ਮਾਲ ਵਾਹਕ ਨੇ, ਉਹਨਾਂ ਦੇ ਉੱਤੇ ਸਵਾਰੀ ਲੈ ਕੇ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਉੱਤੇ ਨਾ ਜਾਇਆ ਜਾਵੇ। ਇਹ ਗੱਡੀਆਂ ਜਿਹੜੀਆਂ ਨੇ ਹਿਮਾਚਲ ਦੇ ਵਿੱਚ ਇਹਨਾਂ ਦੀ ਐਂਟਰੀ ਨਹੀਂ ਹੋਣ ਦਿੱਤੀ ਜਾਵੇਗੀ। ਧੰਨਵਾਦ। ਖਬਰ ਤੁਹਾਨੂੰ ਕਿਵੇਂ ਦੀ ਲੱਗੀ, ਇਹਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਸੰਗਤਾਂ ਜਾਣੂ ਹੋ ਸਕਣ ਇਹਨਾਂ ਗੱਲਾਂ ਦੇ ਉੱਤੋਂ। ਧੰਨਵਾਦ।